ਹਾਂਜੀ ਦੋਸਤੋ, ਜੋ ਤੁਸੀਂ ਇਹ ਪਿੱਪਲ ਦਾ ਪੌਦਾ ਦੇਖ ਰਹੇ ਹੋ, ਇਹ ਸਮੇਤ ਟਰੀ ਗਾਰਡ ਡੇਗ ਦਿੱਤਾ ਗਿਆ। ਇਹਦੇ ਨਾਲ ਹੀ ਇੱਕ ਹੋਰ ਟਰੀ ਗਾਰਡ ਸਿੱਟਿਆ ਪਿਆ ਹੈ, ਜੋ ਕਿ ਪਿੱਪਲ ਦੇ ਨਾਲ ਹੀ ਲੱਗੀ ਨਿੰਮ ਤੇ ਲੱਗਾ ਹੋਇਆ ਸੀ। ਨਿੰਮ ਦਾ ਪੌਦਾ ਵੀ ਗਾਇਬ ਹੋ ਗਿਆ। ਗਿਆਨੀ ਜੈਲ ਸਿੰਘ ਮਾਰਕੀਟ ਐਵਨਿਊ ਦੇ ਓਪੋਜਿਟ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੀ ਕੰਧ ਦੇ ਨਾਲ ਨਾਲ ਪੌਦਿਆਂ ਦੀ ਸਫਾਈ ਕਰਦਿਆਂ ਸਰਕਾਰੀ ਤੰਤਰ ਵੱਲੋਂ ਕੁਝ ਟਰੀ ਗਾਰਡਾਂ ਦਾ ਨੁਕਸਾਨ ਕੀਤਾ ਗਿਆ। ਤਾਂ ਅੱਜ ਸੀਰ ਸੇਵਾਦਾਰ ਇਹਨਾਂ ਪੌਦਿਆਂ ਦੀ ਸਾਂਭ ਸੰਭਾਲ ਕਰਦੇ ਹੋਏ ਸਾਦਿਕ ਰੋਡ ਤੇ ਪਹੁੰਚੇ ਹਨ। ਸੀਰ ਸੇਵਾਦਾਰ ਸ਼ਾਮ ਲਾਲ ਚੌਹਾਨ ਅਤੇ ਗੁਰਦਵਿੰਦਰ ਸਿੰਘ ਢਿੱਲੋਂ ਇਹਨਾਂ ਟਰੀ ਗਾਰਡਾਂ ਦੀ ਮੁਰੰਮਤ ਕਰਨ ਉਪਰੰਤ ਪਿੱਪਲ ਦੇ ਪੌਦੇ ਉੱਪਰ ਟਰੀ ਗਾਰਡ ਫਿੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਪਿਛਲੇ 15-20 ਦਿਨਾਂ ਤੋਂ ਵੇਖਣ ਵਿੱਚ ਆ ਰਿਹਾ ਹੈ ਕਿ ਇਸ ਰੋਡ ਉੱਪਰ ਹੀ ਸਫਾਈ ਕਰਦਿਆਂ ਬਹੁਤ ਟਰੀ ਗਾਰਡ ਨੁਕਸਾਨੇ ਗਏ ਹਨ। ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਸਰਕਾਰੀ ਤੰਤਰ ਨੂੰ, ਜੋ ਵੀ ਵਿਭਾਗ ਇੱਥੋਂ ਦੀ ਸਫਾਈ ਕਰ ਰਿਹਾ ਹੈ, ਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ ਤੁਹਾਡੇ ਦੁਆਰਾ, ਪਰ ਇਹ ਪੌਦੇ ਕਿਸੇ ਸਮੇਂ ਵਨ ਵਿਭਾਗ ਦੁਆਰਾ ਲਗਾਏ ਗਏ ਸਨ ਤੇ ਪੌਦਿਆਂ ਦੀ ਸਾਂਭ ਸੰਭਾਲ SEER FARIDKOT ਦੁਆਰਾ ਕਰਦਿਆਂ ਨਗਰ ਕੌਂਸਲ ਫਰੀਦਕੋਟ ਦੁਆਰਾ ਮਿਲੇ ਗਏ ਟਰੀ ਗਾਰਡਾਂ ਨੂੰ ਫਿੱਟ ਕਰਕੇ ਕੀਤੀ ਗਈ ਸੀ। ਇਹ ਪੌਦੇ ਬਹੁਤ ਮੁਸ਼ੱਕਤ ਨਾਲ ਪਾਲ ਕੇ ਵੱਡੇ ਕੀਤੇ ਗਏ ਹਨ। ਤਾਂ ਜੋ ਵੀ ਡਿਪਾਰਟਮੈਂਟ ਸਾਦਿਕ ਰੋਡ ਤੇ ਦਰੱਖਤਾਂ ਦੀ ਸਫਾਈ ਕਰਵਾ ਰਿਹਾ ਹੈ ਜਾਂ ਆਸੇ-ਪਾਸੇ ਕੂੜੇ ਕਰਕਟ ਦੀ ਸੰਭਾਲ ਕਰਾ ਰਿਹਾ ਹੈ, ਉਸ ਨੂੰ ਬੇਨਤੀ ਹੈ ਇਹਨਾਂ ਪੌਦਿਆਂ ਨੂੰ ਸੰਭਾਲਦੇ ਹੋਏ ਸਫਾਈ ਕੀਤੀ ਜਾਵੇ। ਤਾਂ ਗੁਰਦਵਿੰਦਰ ਸਿੰਘ ਅਤੇ ਸ਼ਾਮ ਜੀ ਦੇ ਨਾਲ ਸਾਡੇ ਸੇਵਾਦਾਰ ਸੁਮੀਤ ਕੁਮਾਰ ਗਰੋਵਰ ਵੀ ਪਹੁੰਚ ਚੁੱਕੇ ਹਨ ਅਤੇ ਇਹ ਇੱਥੇ ਹੀ ਇੱਕ ਹੋਰ ਲੱਗੇ ਪੌਦੇ ਉੱਪਰ ਟਰੀ ਗਾਰਡ ਫਿੱਟ ਕਰ ਰਹੇ ਹਨ। ਆਓ ਦੋਸਤੋ, ਰਲ ਮਿਲ ਕੇ ਆਪਣਾ ਆਲਾ ਦੁਆਲਾ ਹਰਿਆ ਭਰਿਆ ਬਣਾਈਏ। ਧੰਨਵਾਦ ਜੀ।